ਪੰਜਾਬੀਆਂ ਦਾ اک ਸ਼ਾਇਰ ਹੋਇਆ ਬਾਬੂ ਰਾਜੇਵਾਲੀ ਸਾਹਿਬ, ਉਹਨਾਂ ਨੇ ਗੱਲ ਬੜੀ ਕਮਾਲ ਦੀ ਲਿਖੀ। ਉਹਨਾਂ, ਲਾਹੌਰ ਵਿੱਚ ਮੱਲ ਚੰਗੇ ਤੇ ਪੈਰਿਸ ਮਹੱਲ ਚੰਗੇ। ਦੁਨੀਆ ਦੇ ਦੋ ਖੂਬਸੂਰਤ ਸ਼ਹਿਰ ਲਾਹੌਰ ਤੇ ਪੈਰਿਸ, ਜਿਨ੍ਹਾਂ ਦੋਵਾਂ ਸ਼ਹਿਰਾਂ ਦਾ ਇਤਿਹਾਸ ਇੱਕ ਜਗ੍ਹਾ ਤੇ ਆਣ ਕੇ ਨਾ ਸੇਮ ਜਿਹਾ ਹੋ ਜਾਂਦਾ, ਰਲਦਾ ਮਿਲਦਾ ਹੀ ਹੋ ਜਾਂਦਾ। 1799 ਵਿੱਚ ਤਕਰੀਬਨ ਨਪੋਲੀਅਨ ਬੋਨਾਪਾਰਟ ਨੇ ਫਰਾਂਸ ਦਾ ਤਖਤਾ ਪਲਟਿਆ ਤੇ 1805 ਤੱਕ ਆਪਣੇ ਆਪ ਨੂੰ ਇੱਥੋਂ ਦਾ ਬਾਦਸ਼ਾਹ ਬਣਾ ਲਿਆ। ਦੂਜੇ ਪਾਸੇ 1799 ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਕੀਤਾ ਤੇ 1805 ਤੱਕ ਆਪਣੇ ਖਾਲਸਾ ਰਾਜ ਨੂੰ ਹੋਰ ਵੱਡਾ ਕੀਤਾ। ਇਹਨਾਂ ਦੋਵਾਂ ਤਗੜੀਆਂ ਤਾਕਤਾਂ ਦਾ ਇੱਕੋ ਵੱਡਾ ਵੈਰੀ, ਉਹੀ ਅੰਗਰੇਜ਼, ਗੋਰੇ ਦੋ, ਜੋ ਦੋਵਾਂ ਤੋਂ ਖਾਰ ਖਾਂਦੇ ਸੀ। ਇੱਕ ਪਾਸੇ ਨਪੋਲੀਅਨ ਬੋਨਾਪਾਰਟ ਉਹਨਾਂ ਦੀ ਪੇਸ਼ ਨਹੀਂ ਜਾਣ ਦਿੰਦਾ, ਦੂਜੇ ਪਾਸੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਵਾਹ ਪੇਸ਼ ਨਹੀਂ ਦੂਜੇ ਪਾਸੇ ਜਾਣ ਦਿੰਦਾ। ਜਦੋਂ ਨਪੋਲੀਅਨ ਬੋਨਾਪਾਰਟ ਰੂਸ ਦੀ ਜੰਗ ਵਿੱਚ ਹਾਰਿਆ, ਬਾਅਦ ਵਿੱਚ ਵਾਟਰਲੂ ਦੀ ਜੰਗ ਵਿੱਚ ਹਾਰਿਆ, ਗੋਰਿਆਂ ਨੇ ਉਹਨੂੰ ਫੜ ਕੇ ਇੱਕ ਟਾਪੂ ਤੇ ਕੈਦ ਕਰ ਦਿੱਤਾ। ਬਾਅਦ ਵਿੱਚ ਖਾਣੇ ਦੇ ਵਿੱਚ ਜ਼ਹਿਰ ਦਿੰਦੇ ਰਹੇ, ਜਿਹਦੇ ਨਾਲ ਉਹਦੇ ਢਿੱਡ ਵਿੱਚ ਕੈਂਸਰ ਹੋਇਆ ਤੇ ਬਾਅਦ ਵਿੱਚ ਉਹਦੀ ਮੌਤ ਹੋ ਗਈ। ਦੂਜੇ ਪਾਸੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹਨੂੰ ਪੈਰਾਲਾਈਸਿਸ ਦਾ ਅਟੈਕ ਹੋਇਆ, ਅਧਰੰਗ ਦਾ ਦੌਰਾ ਪਿਆ, ਤੇ ਕੁਝ ਇਤਿਹਾਸਕਾਰ ਉਹ ਵੀ ਆਖਦੇ ਆ ਤੇ ਕਿ ਉਹ ਵੀ ਜਿਹੜਾ ਵੀ ਗੋਰਿਆਂ ਦੇ ਇੱਕ ਡਾਕਟਰ ਵੱਲੋਂ ਹੀ ਖਾਣੇ ਦੇ ਵਿੱਚ ਜ਼ਹਿਰ ਦਿੱਤਾ ਗਿਆ ਸੀ ਡੋਗਰਿਆਂ ਦੇ ਨਾਲ ਰਲ ਕੇ, ਜਿਨ੍ਹਾਂ ਦੇ ਨਾਲ ਉਹਨਾਂ ਦੀ ਸਰੀਰ ਦੀ ਤਾਕਤ ਘਟੀ ਤੇ ਉਹਨਾਂ ਦੀ ਮੌਤ ਹੋਈ। ਬਾਕੀ ਪੈਰਿਸ ਸ਼ਹਿਰ ਦੇ ਨਾਲ ਇੱਕ ਸਾਡਾ ਹੋਰ ਵੀ ਵੱਖਰਾ ਇਤਿਹਾਸ ਹੈ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਕੰਵਰ ਦਲੀਪ ਸਿੰਘ ਨੇ ਆਪਣੇ ਮੁੜ ਖਾਲਸਾ ਰਾਜ ਨੂੰ ਪ੍ਰਾਪਤ ਕਰਦਿਆਂ ਕਰਦਿਆਂ ਜਿਹੜੇ ਆਖਰੀ ਸਾਹ ਸੀ, ਉਹ ਪੈਰਿਸ ਦੇ ਇੱਥੋਂ ਦੇ ਗ੍ਰੈਂਡ ਹੋਟਲ ਵਿੱਚ ਲਏ ਸੀ। ਬਾਅਦ ਵਿੱਚ ਉਹਨਾਂ ਦਾ ਸਰੀਰ ਨੂੰ ਇੰਗਲੈਂਡ ਲੈ ਕੇ ਜਾਇਆ ਗਿਆ ਤੇ ਉੱਥੋਂ ਇਹ ਉਹਨਾਂ ਦੇ ਸਰੀਰ ਨੂੰ ਉੱਥੇ ਦੱਬਿਆ ਗਿਆ।